ਸੋ ਖੁਦਾਵੰਦ ਖੁਦਾ ਬਾਪ ਦਾ ਬਹੁਤ ਬਹੁਤ ਧੰਨਵਾਦ ਜਿਸ ਨੇ ਮੈਨੂੰ ਤੁਹਾਨੂੰ ਫੇਰ ਇਹ ਚੰਗਾ ਸਮਾਂ ਦਿੱਤਾ। ਤੋ ਆਈਏ ਅੱਜ ਦੀ ਸਵੇਰ ਜਦੋਂ ਖੁਦਾਵੰਦ ਯਿਸੂ ਨਾਮ ਦੇ ਵਿੱਚ ਸ਼ੁਰੂ ਕਰਦੇ ਹਾਂ, ਤੋ ਪ੍ਰਭੂ ਜੀ ਦੇ ਕਲਾਮ ਮੱਤੀ ਦੀ ਅੰਜੀਲ ਉਹਦੇ ਇੱਕੀ ਅਧਿਆਇ ਤੇ ਉਹਦੇ ਅਠਾਰਾਂ ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ, ਜਾਂ ਯਿਸੂ ਤੜਕੇ ਉਹ ਸੈਰ ਨੂੰ ਜਾਂਦਾ ਸੀ ਤਾਂ ਉਹਨੂੰ ਭੁੱਖ ਲੱਗੀ। ਤੋ ਰਸਤੇ ਵਿੱਚ ਯਿਸੂ ਪ੍ਰਭੂ ਨੇ ਉਸ ਫਲ ਵਾਲੇ ਬੂਟੇ ਨੂੰ ਦੇਖਿਆ ਤੇ ਪੱਤਿਆਂ ਤੋਂ ਬਿਨਾਂ ਕੁਛ ਵੀ ਨਾ ਲੱਭਾ ਉਸ ਉੱਤੇ, ਪਰ ਉਸ ਨੂੰ ਬੜਾ ਦੁੱਖ ਲੱਗਾ। ਇਸ ਵਾਸਤੇ ਅਜੀਜ਼ ਯਿਸੂ ਪ੍ਰਭੂ ਬੜਾ ਦੁਖੀ ਹੋਇਆ ਉੱਤੇ, ਬੜਾ ਉਦਾਸ ਹੋਇਆ। ਤੋ ਪਰਮੇਸ਼ਵਰ ਦੇ ਅਜੀਜ਼ ਆਈਏ ਅੱਜ ਦੀ ਸਵੇਰ ਜਦੋਂ ਦੇਖਦੇ ਹਾਂ ਤੇ ਜਦੋਂ ਅਸੀਂ ਸਾਡੀ ਭੁੱਖ ਪਿਆਸ ਪੂਰੀ ਹੋ ਜਾਂਦੀ ਹੈ, ਅਸੀਂ ਆਨੰਦਿਤ ਹੋ ਜਾਂਦੇ ਹਾਂ, ਸਾਡਾ ਮਨ ਜਿਹੜਾ ਉਹ ਖੁਸ਼ ਹੋਵੇਗਾ। ਯਿਸੂ ਦਾ ਮਨ ਦੁਖੀ ਹੋਇਆ ਕਿਉਂਕਿ ਉਹਨੂੰ ਜੋ ਚੀਜ਼ ਚਾਹੀਦੀ ਸੀ ਉਹ ਮਿਲੀ ਨਾ, ਔਰ ਉਸ ਬੂਟੇ ਦੇ ਉੱਤੇ ਬੜਾ ਦੁਖੀ ਹੋਇਆ। ਤੋ ਆਈਏ ਅਜ਼ੀਜ਼ ਆਪਣੇ ਮਨ ਨੂੰ ਅੱਜ ਆਪਾਂ ਦੁਖੀ ਨਾ ਕਰੀਏ, ਆਪਣੇ ਮਨ ਨੂੰ ਆਨੰਦਿਤ ਵਿੱਚ ਲੈ ਕੇ ਜਾਈਏ। ਜਿਵੇਂ ਕਿ ਅੱਜ ਦੀ ਸਵੇਰ ਜਦੋਂ ਅਸੀਂ ਖੁਦਾ ਦੇ ਵਚਨਾਂ ਦੇ ਅਨੁਸਾਰ ਆਪਣੇ ਰੂਹ ਦੀ ਭੁੱਖ ਪਿਆਸ ਨਾ ਰਹਿਣ ਦੇਵਾਂਗੇ, ਔਰ ਜਿਵੇਂ ਯਿਸੂ ਨੂੰ ਭੁੱਖ ਲੱਗੀ ਤਿਵੇਂ ਸਾਡਾ ਰੂਹ ਵੀ ਇੱਕ ਭੁੱਖਾ ਤੇ ਪਿਆਸਾ ਹੁੰਦਾ ਆ, ਔਰ ਫਲ ਦੇ ਨਾਲ ਜੋ ਰੂਹਾਨੀਅਤ ਸਾਡਾ ਫਲ ਹੁੰਦਾ ਆ, ਜਿਵੇਂ ਕਿ ਅਸੀਂ ਅੱਜ ਬਾਈਬਲ ਨੂੰ ਪੜ੍ਹੀਏ ਔਰ ਬਾਈਬਲ ਨੂੰ ਅੱਜ ਸਵੇਰੇ ਵਿਚਾਰੀਏ, ਜਦੋਂ ਅਸੀਂ ਪੂਰੀ ਮਨ ਪ੍ਰਭੂ ਦੀ ਕਿਰਪਾ ਦੇ ਨਾਲ ਤੇ ਜਦੋਂ ਅਸੀਂ ਮਨ ਆਪਣਾ ਪੂਰਾ ਵਿਸ਼ਵਾਸ ਦੇ ਨਾਲ ਭਰ ਲਵਾਂਗੇ ਔਰ ਪੂਰਾ ਦਿਲ ਆਪਣਾ ਪ੍ਰਭੂ ਦੇ ਨਾਲ ਮਜ਼ਬੂਤ ਕਰਾਂਗੇ, ਤਾਂ ਜਿਹੜੀ ਦਿਨ ਸਾਡਾ ਹੋਵੇਗਾ ਉਹ ਪੂਰਾ ਭਰਿਆ ਹੋਇਆ ਆਨੰਦ ਔਰ ਸ਼ਾਂਤੀ ਔਰ ਬੜਾ ਬੇਦਾਰੀ ਵਾਲਾ ਬਤੀਤ ਹੋਵੇਗਾ। ਇੱਕ ਇਨਸਾਨ ਜਦੋਂ ਪੂਰੀ ਤਰ੍ਹਾਂ ਭਰਿਆ ਰਹਿੰਦਾ ਆ ਐਨਰਜੀ ਦੇ ਨਾਲ, ਤੇ ਉਹ ਪੂਰੀ ਤਰ੍ਹਾਂ ਆਪਣਾ ਦਿਨ ਜਿਹੜਾ ਵਧੀਆ ਬਤੀਤ ਕਰਦਾ ਆ। ਇਸੇ ਤਰ੍ਹਾਂ ਜਦੋਂ ਅਸੀਂ ਵੀ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਅੱਜ ਵਿਸ਼ਵਾਸ ਦੇ ਨਾਲ ਭਰ ਜਾਵਾਂਗੇ, ਈਮਾਨ ਰੱਖਾਂਗੇ ਆਪਣੇ ਪ੍ਰਭੂ ਦੇ ਉੱਤੇ, ਵਿਸ਼ਵਾਸ ਕਰਾਂਗੇ ਕਿ ਸਾਡਾ ਦਿਨ ਬਹੁਤ ਵਧੀਆ, ਸਾਡਾ ਦਿਨ ਬਹੁਤ ਜਲਾਲੀ ਬਤੀਤ ਹੋਵੇਗਾ। ਸਾਡੇ ਖੁਦਾ ਕਾਰਜਾਂ ਨੂੰ ਪੂਰਿਆ ਕਰੇਗਾ, ਖੁਦਾ ਸਾਡੇ ਕੰਮਾਂ ਦੇ ਵਿੱਚ ਆਸੀਸ ਦੇਵੇਗਾ। ਜਿੱਥੇ ਜਾਵਾਂਗੇ ਤਾਂ ਅਸੀਂ ਇਸ ਗੱਲ ਦਾ ਵਿਸ਼ਵਾਸ ਕਰੀਏ ਪ੍ਰਭੂ ਦੇ ਉੱਤੇ ਕਿ ਸਾਡਾ ਪਰਮੇਸ਼ਵਰ ਸਾਡੇ ਵਾਸਤੇ ਬਹੁਤ ਵਧੀਆ ਕਰੇਗਾ। ਜਦੋਂ ਅਸੀਂ ਸਵੇਰੇ ਸਵੇਰੇ ਬਾਈਬਲ ਪੜ੍ਹ ਲਾਂਗੇ, ਸਵੇਰੇ ਸਵੇਰੇ ਦੁਆ ਕਰ ਲਾਂਗੇ, ਸਵੇਰੇ ਸਵੇਰੇ ਆਪਣਾ ਧਿਆਨ ਪ੍ਰਭੂ ਦੇ ਨਾਲ ਮਿਲਾ ਲਾਂਗੇ, ਤਾਂ ਕੀ ਕਰੇਗਾ? ਉਹ ਜਿਹੜੀ ਸਾਡੇ ਅੰਦਰ ਸਾਮਰਥ ਰਹਿਣੀ ਹੈ, ਉਹ ਜਿਹੜਾ ਵਿਸ਼ਵਾਸ ਰਹਿਣਾ, ਉਹ ਸਾਡੀਆਂ ਕਮਜ਼ੋਰੀਆਂ ਨੂੰ, ਕਮੀਆਂ ਨੂੰ, ਬਿਮਾਰੀਆਂ ਨੂੰ, ਚਿੰਤਾ ਨੂੰ, ਫਿਕਰ ਨੂੰ, ਬੋਝ ਨੂੰ, ਸਭ ਨੂੰ ਦੂਰ ਕਰੇਗਾ। ਇਸ ਵਾਸਤੇ ਅਜੀਜ਼ ਆਈਏ ਅੱਜ ਪ੍ਰਭੂ ਦੀ ਕਿਰਪਾ ਦੇ ਨਾਲ ਭਰ ਜਾਈਏ ਔਰ ਨਜ਼ਾਤ ਦੇ ਨਾਲ ਭਰਿਆ ਹੋਇਆ, ਖੁਸ਼ੀ ਦੇ ਨਾਲ ਭਰਿਆ ਹੋਇਆ ਆਪਣਾ ਜੀਵਨ ਬਤੀਤ ਕਰੀਏ ਔਰ ਬਹੁਤ ਵਧੀਆ ਅੱਜ ਦਾ ਦਿਨ ਆਵੇਗਾ। ਖੁਦਾਵੰਦ ਬੜੀ ਬਰਕਤ ਦੇਵੇ, ਬੜੀ ਆਸੀਸ ਦੇਵੇ। ਆਮੀਨ, ਆਮੀਨ।